का वाहसा वाहे गुरु की फते माँ गुजरी करमा वाली है जिस मर्द सूर की दी खातर लड़दारिया माड़े दामी बने भारत की इजत राखी ले सारा ही परिवार गया तन जिगरा कलगिया वाले दा ਪੁੱਤ ਚਾਰ ਤਰਮ ਤੋਂ ਵਾਰ ਗਿਆ ਸਦਰਾਂ ਦੇ ਬਾਗ ਬਗੀਚੇ ਜੋ ਬਿਨ ਕਦਰਾਂ ਤੋਂ ਮੁਰਝਾ ਗਏ ਸੀ ਲੈ ਆਇਆ ਕਿਰਨਾਂ ਨੂਰ ਦੀਆਂ ਫੁਲਾਤੇ ਜੋ ਬਣ ਛਾ ਗਏ ਸੀ ਕਰ ਪਹੁੰਚੇ ਪੀਰ ਫਕੀਰਾਂ ਦੇ ਸਹਨਤ ਨਾਲ ਤਰਮ ਨਿਵਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਤਰਮ ਤੋਂ ਵਾਰ ਗਿਆ ਦੀਆਂ ਨਜ਼ਰ ਪਾਈਆਂ ਨੇ ਸਭ ਜਾਤਾ ਤੇ ਸਭ ਵਰਨਾ ਤੇ ਜਦ ਵੇਖਿਆ ਜਲਵਾ ਸ਼ਿਵਦਤ ਨੇ ਤਰਸੀਸ ਤੁਰ ਗਿਆ ਚਰਨਾ ਤੇ ਜਦ ਕੀਤਾ ਯਾਦ ਪਰੀ ਤਮਨੂ ਮੈਣੀ ਦੀ ਗੋਦ ਸ਼ਿੰਗਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪਤੇ ਚਾਰ ਤਰਮ ਤੋਂ ਵਾਰ ਗਿਆ ਜਜ ਚੁੱਕੀ ਤੇ ਗਰੰਗੇ ਨੇ ਸਾਛੱਤਰੀਆਂ ਦੇ ਸੁੱਕ ਗਏ ਛੜ ਪੰਡਿਤ ਸੁੰਨੇ ਮੰਦਰਾ ਨੂੰ ਜਾ ਵਿੱਚ ਪਹਾੜਾਂ ਲੋਕ ਗਏ ਦੇਸ਼ੀਸ਼ ਪਿਤਾ ਦਾ ਦਿੱਲੀ ਵਿੱਚ ਕਰ ਹਿੰਦਿਆਂ ਤੇ ਉਪਕਾਰ ਗਿਆ ਤਨ ਜਿਗਰਾ ਕਲਗੀਆਂ ਉਤੇ ਚਾਰ ਤਰਮ ਤੋਂ ਵਾਰ ਗਿਆ ਰਖਬਾਜ ਨਿਸ਼ਾਨੀ ਗੈਰਤ ਦੀ ਲਾਕੜੀ ਗੀਤਕਤ ਸਜਾਉਂਦਾ ਰਿਆ ਨੰਦਪੁਰ ਦੀ ਐਸੀ ਸ਼ਾਨ ਬਣੀ ਇੰਦਰਵੀ ਸੀ ਸਚਕਾਉਂਦਾ ਰਿਆ ਸਖ ਅਮਰਤ ਮੁਰਦੇ ਜੀ ਪੈਂਦੇ ਗੇਧੜਾਂ ਤੋਂ ਸ਼ੇਰ ਵੰਗਾਰ ਗਿਆ ਕੰਨ ਜਿਗਰਾ ਕਲਗੀਆਂ ਵਾ ਤੇ ਚਾਰ ਤਰਮ ਤੋਂ ਵਾਰ ਗਿਆ ਜਦ ਵੱਜਦੀ ਚੋਟ ਨਗਾਰੇ ਤੇ ਕਈ ਪੀ ਮਚੰਦ ਜਿਹੇ ਸੜਦੇ ਰਹੇ ਸੁਣ ਸੁਣ ਕੇ ਗੂੰਜਾ ਪੰਥ ਦੀਆਂ ਦਿੱਲੀਓ ਵੀ ਜਾ ਬਰ ਚੜਦੇ ਰੇ ਜਿਤਾ ਦੇ ਦਾਵੇ ਕਰਦੇ ਰੇ ਪਰ ਹਰ ਕੋਈ ਤੇਥੋਂ ਹਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਤਰਮ ਤੋਂ ਵਾਰ ਗਿਆ ਅਮਰਤ ਦੀ ਜੀਵਨ ਸ਼ਕਤੀ ਨੇ ਲਖਾਂ ਨਾਲ ਇੱਕ ਲੜਾ ਦਿੱਤਾ ਇੱਕ ਖਾਤਰ ਦੇਸ਼ ਆਜ਼ਾਦੀ ਲਈ ਪੁੱਤਾਂ ਦਾ ਨਿਉਂਦਾ ਪਾ ਦਿੱਤਾ ਜਦ ਵੇਖ ਅਡੇਗ ਜੀਤ ਪਿਆਲਾ ਉਂਗਲ ਤੋਰ ਜਾਰੀ ਗਿਆ ਤਨ ਜਿਗਰਾਂ ਕਲਗੀਆਂ ਵਾਲੇ ਦਾ ਪਤ ਚਾਰ ਤਰਮ ਤੋਂ ਵਾਰ ਗਿਆ ਪੁੱਤਰਾਂ ਦੀਆਂ ਲਾਸ਼ਾਂ ਲੰਗ ਲੰਗ ਕੇ ਸੂਲਾਂ ਦੀਆਂ ਸੇਜਾਂ ਸੌਂਦਾਰਿਆਂ ਵਿੱਚ ਜੰਗਲੀ ਛਾਵੇਂ ਤਾਰਿਆਂ ਦੀ ਮਾਲਕ ਦੀਆਂ ਸਿਫਤਾਂ ਗਾਉਂਦਾਰਿਆ ਪਥਰਾਂ ਦੇ ਜਿਗਰੇ ਡੋਲੇ ਸਿਉਂ ਵਰ ਬੀਤਾ ਹਾਂ ਮਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪਤ ਚਾਰ ਤਰਮ ਤੋਂ ਵਾਰ ਗਿਆ ਆਦੀ ਰਹੀ ਨ ਕਸਰ ਕੋਈ ਹੋ ਜਾ ਮਾਲੀ ਰੋਲੀ ਰ ਗਿਆ ਪੈਣਾ ਵਿੱਚ ਛਾਲੇ ਪੈ ਗਏ ਸੀ ਤਾਈਓ ਬਣਿ ਉਚ ਦਾ ਪੀ ਰ ਗਿਆ ਪਰਤ ਦੀ ਇੱਜ਼ਤ ਬਚਾਉਣ ਲਈ ਲੱਖਾਂ ਹੀ ਦੁੱਖ ਸਹਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾ ਮਤੋ ਵਾਰ ਗਿਆ ਜਦ ਦਰਦ ਕਹਾਣੀ ਬੱਚਿਆਂ ਦੀ ਰੋ ਰੋ ਕੇ ਦੱਸੀ ਨੂਰੇ ਨੇ ਮੱਥੇ ਤੇ ਪਾਇਆ ਵਟ ਨਹੀਂ ਉਸ ਮਾਗ ਜਰੀ ਦੇ ਸੂਰੇ ਨੇ ਖਣ ਜਾਲਮ ਦੀ ਜੜ ਪੱਟੀ ਜਾਉ ਹਣ ਜਾਲਮ ਦੀ ਜੜ ਪੱਟੀ ਜਾਉ ਹੱਸ ਕੇ ਹੀ ਬਚਨ ਉਚਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ

ਰਦੇ ਆ ਗੰਬੜੇਓ ਦੇਦੀ ਕੀ ਲਿਖਣਾ ਹੈ ਕੁਰਬਾਨੀ ਨੂੰ ਯੋਗਾ ਤੱਕ ਦੁਨੀਆ ਚੁੱਕਦੀ ਰਉ ਉਸ ਤਨ ਪੁੱਤਰਾਂ ਦੇ ਦਾਨੀ ਨੂੰ ਜੋਗਾ ਸਿੰਘ ਪਾਗੋ ਵਾਲੀਆਂ ਵੀ ਤਰਪਵ ਸਾਗਰ ਚੋਂ ਪਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ઓ ચાર ધર્મ તો વાર ગયા મારી કર્યા મા હામી બન્યા એ ભારત ઇજ્જત રાખી લઈલા સારા હી હિવાર ગયા તન જિગરા કલગિયા દા દો ચાર ધર્મ તો વાર ગયા ਪੁੱਤ ਚਾਰ ਕਰਮ ਤੋਂ ਵਾਰ ਗਿਆ ਪੁੱਤ ਚਾਰ ਕਰਮ ਤੋਂ ਵਾਰ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ